ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵੀ ਸਾਰੇ ਘੈਂਟ ਹੋਵੋਗੇ। ਅੱਜ ਅਸੀਂ ਆ ਗਏ ਹਾਂ majheaale food truck ਦੇ ਅੰਦਰ। ਸਫਾਈ ਬਹੁਤ ਜ਼ਿਆਦਾ ਧਿਆਨ ਰੱਖਦੇ ਆ ਤੇ ਸਿੰਘ ਸਾਹਿਬ ਨਾਲ ਗੱਲਬਾਤ ਕਰਾਂਗੇ। ਪੀਜ਼ਾ ਲੱਗੇ ਲੈ ਨਾਲ। ਸਿੰਘ ਸਾਹਿਬ, ਕਿਹੜਾ ਪੀਜ਼ਾ ਲਾਉਣ ਲੱਗੇ ਹੋ?
ਪਨੀਰ ਮੱਖਣੀ ਪੀਜ਼ਾ ਲਾਉਣ ਲੱਗੇ।
ਗੁੱਡ ਜੀ। ਇਹ ਸੁਣਿਆ ਤੁਸੀਂ ਸਾਰਾ ਕੁਝ ਆਪ ਫਰੈਸ਼ ਤੇ ਵਧੀਆ ਤਿਆਰ ਕਰਦੇ ਹੋ, ਤਾਜ਼ਾ ਸਾਰਾ ਕੁਝ। ਤੰਦੂਰੀ ਬਰਗਰ ਤਿਆਰ ਹੋ ਰਿਹਾ। ਸਫਾਈ ਦਾ ਭਾਜੀ ਹੁਣੀ ਬਹੁਤ ਜ਼ਿਆਦਾ ਧਿਆਨ ਰੱਖਦੇ ਆ। ਭਾਈ ਹੁਣਾਂ ਨਾਲ ਗੱਲ ਕਰਾਂਗੇ। ਭਾਈ ਹੁਣੀ ਬਿਜ਼ੀ ਆਰਡਰ ਲੈ ਰਹੇ ਨੇ।
ਅਸੀਂ ਭਾਜੀ ਉਹਨਾਂ ਨਾਲ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਕਿਹਾ ਸੀ ਅਸੀਂ ਕੱਲ੍ਹ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹਾਂ। ਅੱਜ ਉਹ ਥੋੜ੍ਹਾ ਬਿਜ਼ੀ ਨੇ, ਐਤਵਾਰ ਥੋੜ੍ਹਾ ਜ਼ਿਆਦਾ ਉਹਨਾਂ ਨੂੰ ਕੰਮ ਹੁੰਦਾ ਵਾ, ਤੇ ਅੱਜ ਅਸੀਂ ਕੱਲ੍ਹ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਦੱਸਾਂਗੇ ਉਹਨਾਂ ਦੇ ਕੀ ਰਾਜ਼ ਹੈ ਇੰਨੇ ਟੇਸਟ ਤੇ ਸਾਫ਼ ਸੁਥਰੇ ਭੋਜਨ ਦਾ।